GURU MERE SANG ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਗੁਰੂ ਜੀ ਦੀ ਸਾਚੀ ਨਿਵਾਜੀ ਸਤ ਸੰਗਤ ਜੀਓ, ਆਓ ਗੁਰੂ ਪਿਆਰਿਓ, ਸਤਿਗੁਰਾਂ ਦੇ ਪਾਵਨ ਪਵਿੱਤਰ ਦਰਬਾਰ ਵਿੱਚ ਹਾਜ਼ਰੀਆਂ ਲਗਵਾਓ ਜੀ, ਪਿਆਰ ਵਿੱਚ ਆਓ ਜੀ, ਗੁਰ ਫਤਿਹ ਦੀ ਸਾਂਝ ਕਰ ਦਿਓ ਜੀ, ਗੱਜ ਕੇ ਕਹਿ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਸਤਿਗੁਰਾਂ ਦੀ ਅਪਾਰ ਰਹਿਮਤ ਕਿਰਪਾ ਹੋਈ ਹੈ ਜੋ ਸੰਗਤ ਰੂਪ ਦੇ ਵਿੱਚ, ਪਰਿਵਾਰਕ ਰੂਪ ਦੇ ਵਿੱਚ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੈਠ ਕਰਕੇ ਇਹ ਜੋ ਬੇਸ਼ੁਮਾਰ ਇਹ ਕੀਮਤੀ ਸਵਾਸਾਂ ਦਾ ਧਨ ਹੈ, ਬਹੁਤ ਕੀਮਤ ਹੈ ਗੁਰਮੁਖੋ। ਇੱਕ ਵੀ ਸਵਾਸ ਪੂਰੀ ਦੁਨੀਆ ਦੀ ਦੌਲਤ ਇੱਕ ਬੰਨੇ ਲਾ ਦਿੱਤੀ ਜਾਵੇ ਨਾ, ਤੇ ਗੁਰਮੁਖੋ ਸਵਾਸ ਖਰੀਦਿਆ ਨਹੀਂ ਮਿਲਦਾ। ਇਹ ਜੋ ਸਵਾਸ ਸਾਨੂੰ ਗੁਰਮੁਖੋ ਗੁਰੂ ਕਿਰਪਾ ਕਰਦਾ ਹੈ, ਜਦ ਗੁਰੂ ਦੀ ਮੱਤ ਉੱਤੇ ਚੱਲ ਕੇ ਐਸੀ ਸੱਚੀ ਸੰਗਤ ਕਰਦੇ ਹਾਂ ਗੁਰਮੁਖੋ, ਗੁਰੂ ਮੰਤਰ ਦਾ ਅਭਿਆਸ ਕੀਤਾ ਜਾਂਦਾ ਹੈ ਨਾ, ਇਹ ਸਵਾਸ ਸਫਲਾ ਹੋ ਜਾਂਦੇ ਹਨ। ਜਦ ਇਹ ਮੁਖ ਤੋਂ ਗੁਰਮੁਖੋ ਇਹ ਗੁਰੂ ਮੰਤਰ ਦਾ ਉਚਾਰਨ ਕੀਤਾ ਜਾਂਦਾ ਹੈ ਨਾ, ਤੇ ਫਿਰ ਇਹ ਮੰਤਰ ਦੇ ਬਦਲੇ ਵਿੱਚ ਇਹ ਮਨ ਨੂੰ ਨਾਮ ਧਨ ਮਿਲਦਾ ਹੈ, ਅੰਮ੍ਰਿਤ ਰਸ ਮਿਲਦਾ ਹੈ, ਮਨ ਦੀ ਖੁਰਾਕ ਮਿਲਦੀ ਹੈ। ਜੋ ਮਨ ਅੱਜ ਗੁਰਮੁਖੋ ਦ੍ਰਿਸ਼ਟ ਮਨ ਦੇ ਵਿੱਚ ਜੁੜਿਆ ਹੋਣ ਕਰਕੇ ਨਾ ਕੱਚੇ ਧਨ ਦੀ ਦੌੜ ਵਿੱਚ ਲੱਗਾ ਹੋਇਆ ਗੁਰਮੁਖੋ ਰਾਤ ਦਿਨ ਭੱਜਾ ਫਿਰਦਾ, ਕੁਝ ਮਿਲ ਜਾਂਦਾ ਹੈ ਨਾ ਹੰਕਾਰ ਕਰਦਾ ਹੈ, ਕੁਝ ਚਲਾ ਜਾਂਦਾ ਹੈ, ਰੋਣਾ ਸ਼ੁਰੂ ਕਰ ਦਿੰਦਾ ਹੈ। ਪਾਤਸ਼ਾਹ ਕਹਿ ਰਿਹਾ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ ਦੌੜਿਓ ਫਿਰਤ ਹੈ, ਜਬ ਕਿਛ ਪਾਵੈ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤਾ ਹੈ। ਕਿਉਂ ਜੀ? ਕਿਉਂਕਿ ਗੁਰਮੁਖੋ ਇਹ ਮਨ ਦੇ ਉੱਤੇ ਇਹ ਭਰਮ ਦਾ ਪਰਦਾ ਹੋਣ ਕਰਕੇ ਨਾ ਅੱਜ ਆਪਣੇ ਆਪ ਨੂੰ ਇਹ ਗੁਰਮੁਖੋ ਮਨੁੱਖ ਭੁੱਲ ਬੈਠਾ ਹੈ, ਆਪਣੇ ਆਪ ਨੂੰ ਭੁੱਲ ਗਿਆ, ਆਪਣੇ ਬਣਾਉਣ ਵਾਲੇ ਪਿਤਾ ਪਰਮਾਤਮਾ ਨੂੰ ਇਹ ਗੁਰਮੁਖੋ ਭੁੱਲ ਗਿਆ। ਪਾਤਸ਼ਾਹ ਸਮਝਾ ਰਹੇ ਹਨ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਜਿਸ ਪਰਮਾਤਮਾ ਨੇ ਤੈਨੂੰ ਸਵਾਰ ਕੇ ਸ਼ਿੰਗਾਰ ਕੇ ਮਾਤਾ ਦੇ ਗਰਭ ਵਿੱਚ ਇਹ ਤੇਰਾ ਪਿੰਡ ਤਿਆਰ ਕੀਤਾ, ਗਰਭ ਅਗਨ ਮੇ ਜਿਹਨੇ ਉਭਾਰਿਆ। ਜਦ ਤੇਰਾ ਜਨਮ ਹੋਇਆ ਨਾ, ਤੇਰੇ ਮੂੰਹ ਵਿੱਚ ਦੰਦ ਨਹੀਂ ਸਨ, ਤੇਰੇ ਵਾਸਤੇ ਖੁਰਾਕ ਦਾ ਦੁੱਧ ਦਾ ਇੰਤਜ਼ਾਮ ਕਰ ਦਿੱਤਾ। ਬਾਹਰ ਵਿਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਵੱਡਾ ਹੋਇਆ ਨਾ, ਕਈ ਤਰ੍ਹਾਂ ਦੇ ਪਦਾਰਥ ਵੇਖੋ ਮਨੁੱਖ ਨੂੰ ਖਾਣ ਵਾਸਤੇ ਨਾ ਅਨੇਕਾਂ ਤਰ੍ਹਾਂ ਦੇ ਪਦਾਰਥ ਹਨ। ਆਪਾਂ ਦੂਜੀਆਂ ਜੂਨਾਂ ਵੱਲ ਇਹ ਝਾਤੀ ਮਾਰੋ ਨਾ, ਜੋ ਪਸ਼ੂ ਹਨ ਗੁਰਮੁਖੋ ਇਹ ਇਹ ਪੱਠੇ ਵਗੈਰਾ ਖਾਂਦੇ ਹਨ, ਇਹ ਮਾਸ ਨਹੀਂ ਖਾਂਦੇ। ਜੋ ਮਾਸ ਖਾਂਦੇ ਹਨ ਉਹ ਪੱਠੇ ਨਹੀਂ ਖਾਂਦੇ। ਪਰ ਇੱਕ ਮਨੁੱਖ ਆਪਣੇ ਮਾਰਗ ਤੋਂ ਥਿੜਕ ਕੇ ਨਾ ਸਭ ਕੁਝ ਖਾਈ ਜਾਂਦਾ ਹੈ। ਜਾਨਵਰਾਂ ਨੂੰ ਵੀ ਗੁਰਮੁਖੋ ਵੱਢ ਵੱਢ ਖਾਈ ਜਾਂਦਾ। ਮੈਂ ਜੀ ਮੁਕਤੀ ਕਰਦਾ, ਮੁਕਤੀ ਦਾਤਾ ਬਣ ਗਿਆ। ਤੇ ਬਾਦਸ਼ਾਹ ਕੀ ਕਹਿ ਰਿਹਾ? ਜੀ ਜੋ ਮਾਰੇ ਜ਼ੋਰ ਕਰ ਕਹਤੇ ਲੋਕ ਹਲਾਲ, ਦਫ਼ਤਰ ਲੇਖਾ ਕਾਢੀ ਹੋਸੀ ਕਵਨ ਹਵਾਲ। ਆਪਣੇ ਮਾਰਗ ਤੋਂ ਥਿੜਕ ਕੇ ਨਾ ਗੁਰਮੁਖੋ ਅੱਜ ਦਾ ਮਨੁੱਖ ਇਹ ਤਨ ਦੇ ਸੁੱਖਾਂ ਵਾਸਤੇ ਨਾ ਰਾਤ ਦਿਨ ਦੌੜ ਕਰਦਾ, ਕੱਚੇ ਧਨ ਨੂੰ ਕਮਾਉਣ ਵਾਸਤੇ ਝੂਠ ਚੁਗਲੀ ਨਿੰਦਾ ਬੇਈਮਾਨੀਆਂ ਕਰਦਾ ਹੈ, ਕੱਚਾ ਧਨ ਕਮਾਉਣ ਵਾਸਤੇ। ਪਰ ਗੁਰਮੁਖੋ ਸਤਿਗੁਰਾਂ ਨੇ ਕਹਿ ਦਿੱਤਾ ਕਿ ਪਰਮਾਤਮਾ ਦੀ ਬੰਦਗੀ ਤੋਂ ਬਿਨਾਂ ਇਹ ਮਨ ਨੂੰ ਇਹ ਪਰਮ ਸੁੱਖ ਨਹੀਂ ਮਿਲਦਾ। ਡਿੱਠਾ ਸਭ ਸੰਸਾਰ ਸੁੱਖ ਨਾ ਨਾਮ ਬਿਨ, ਪਰ ਜਾਣੇਗਾ ਕੌਣ ਜੀ? ਵਿਰਲਾ ਵਿਰਲਾ ਕੋਈ। ਤਨ ਧਨ ਹੋਛੀ ਛਾਰ ਜਾਣੇ ਕੋਏ ਜਾਣ। ਕੋਈ ਵਿਰਲਾ ਹੀ ਸਮਝੇਗਾ ਕਿ ਭਾਈ ਇਹ ਤਨ, ਇਹ ਸੰਸਾਰ ਦੀਆਂ ਧਨ ਦੌਲਤਾਂ ਸਭ ਕੁਝ ਨਾਸ਼ਵਾਨ ਹੈ, ਕੇਵਲ ਇੱਕ ਉਹ ਪਰਮਾਤਮਾ ਦੀ ਪ੍ਰੇਮਾ ਭਗਤੀ ਇਹ ਇੱਕ ਸੱਚ ਹੈ। ਜੋ ਇਹ ਮਨ ਸੂਖਮ ਹੈ, ਇਹ ਸੂਖਮ ਜੋ ਧਨ ਹੈ ਇਹ ਮਨ ਦੇ ਨਾਲ ਚੱਲਦਾ ਹੈ। ਤੇ ਗੁਰਮੁਖੋ ਅੱਗੇ ਇਹ ਜੋ ਮਲਾਪ ਦਾ ਰਸਤਾ ਹੈ ਨਾ ਗੁਰਬਾਣੀ ਦੇ ਅੰਦਰ, ਉੱਥੇ ਆਪਾਂ ਵਿਚਾਰ ਕਰਨੀ ਹੈ। ਆਓ ਸਭ ਤੋਂ ਪਹਿਲਾਂ ਨਾ ਇਹ ਮਨਾਂ ਨੂੰ ਗੁਰਮੁਖੋ ਆਪਣੇ ਘਰ ਵਿੱਚ ਪਾਉਣਾ ਹੈ, ਤਾਂ ਕਿ ਇਹ ਮਲਾਪ ਦਾ ਰਸਤਾ ਸਮਝ ਆਵੇ। ਜਿਸ ਮਾਰਗ ਤੋਂ ਥਿੜਕ ਕੇ ਨਾ ਗੁਰਮੁਖੋ ਅੱਜ ਬਹੁਤ ਦੁਖੀ ਹੋ ਰਿਹਾ ਹੈ, ਜੋ ਪਾਤਸ਼ਾਹ ਕਹਿ ਰਹੇ ਨੇ, ਪੰਥਾ ਪ੍ਰੇਮ ਨਾ ਜਾਣਈ ਭੂਲੀ ਫਿਰੇ ਗਵਾਰ, ਨਾਨਕ ਹਰ ਬਸਰਾਏ ਕੇ ਪਾਉਂਦੇ ਨਰਕ ਅੰਧਿਆਰ। ਅੱਜ ਗੁਰੂ ਵੱਲੋਂ ਦਿੱਤਾ ਤਰੀਕਾ ਹੀ ਨਹੀਂ ਅਪਣਾਇਆ, ਫਿਰ ਗੁਰਮੁਖੋ ਕੀ ਹੈ, ਰਾਤ ਦਿਨ ਦੁਖੀ ਹੋਇਆ ਨਾ, ਫਿਰ ਇਹ ਨਰਕਾਂ ਦੀ ਅੱਗ ਵਿੱਚ ਚਲਾ ਜਾਂਦਾ ਹੈ, ਜਨਮ ਮਰਨ ਦੇ ਗੇੜ ਵਿੱਚ ਚਲਾ ਜਾਂਦਾ ਹੈ। ਜੋ ਪਾਤਸ਼ਾਹ ਕਹਿ ਰਹੇ ਹਨ, ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜਾਏ ਭਇਆ ਦੇਸ਼ ਲੰਮੇ। ਤੇ ਗੁਰੂ ਨੇ, ਸਤਿਗੁਰਾਂ ਨੇ ਸਾਨੂੰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰਮੁਖੋ ਸਾਡੇ ਆਪਣੇ ਆਪ ਦੀ ਸੋਝੀ ਕਰਵਾਈ ਕਿ ਤੁਸੀਂ ਪਰਮਾਤਮਾ ਦੇ ਪੁੱਤਰ ਹੋ, ਪਰਮਾਤਮਾ ਦੇ ਬੱਚੇ ਹੋ, ਪਰਮਾਤਮਾ ਸਦਾ ਹੀ ਰਹਿਣ ਵਾਲਾ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਵੀ ਸੱਚ। ਤੁਸੀਂ ਪਰਮਾਤਮਾ ਦੇ ਪੁੱਤਰ ਹੋ।